ਹਾਂ ਵੀ ਦੋਸਤੋ, ਕੀ ਹਾਲ ਨੇ ਮਿੱਤਰੋ? ਅੱਜ ਮੈਂ ਤਾਂ ਤੁਹਾਡੇ ਨਾਲ ਰੋਜ਼ ਹੀ ਆਪਦਾ ਵਿਚਾਰ ਵਟਾਂਦਰਾ ਕਰਦਾ ਰਹਿਣਾ ਹਨਾ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਅੱਜ ਆਪਣਾ ਵੀਰ ਕਰਨ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੁੰਦਾ, ਉਹ ਵੀ ਦਿਲੋਂ, ਜਿਵੇਂ ਆਪਾਂ ਇਹ ਨਹੀਂ ਕਹਿੰਦੇ ਹੁੰਦੇ ਜਿਹੜੀ ਆਵਾਜ਼ ਦਿਲੋਂ ਨਿਕਲੂ ਕਰਨ, ਉਹੀ ਜਮਾ ਵੀਡੀਓ 'ਚ ਮਾੜਾ ਜਿਹਾ ਵੀ ਕੱਟ ਨਹੀਂ ਲਾਉਣਾ ਯਾਰ। ਕੁਛ ਮਰਜ਼ੀ ਕਹੀ ਜਾ, ਚੰਗਾ ਕਹੀ ਜਾ, ਮਾੜਾ ਕਹੀ ਜਾ, ਜੋ ਵੀ ਤੇਰੇ ਦਿਲ 'ਚ ਹੈ, ਵਿਚਾਰ ਚੱਲਦੇ ਨੇ, ਕੋਈ ਥਾਟ ਚੱਲਦਾ, ਕੋਈ ਵੀ ਦੁਨੀਆ ਨੂੰ ਕੁਛ ਕਹਿਣਾ ਚਾਹੇ, ਸਮਾਜ ਨੂੰ ਕਹਿਣਾ ਚਾਹਵੇਂ, ਆਪਦੇ ਯਾਰਾਂ ਦੋਸਤਾਂ ਨੂੰ ਕਹਿਣਾ ਚਾਹਵੇਂ, ਠੀਕ ਆ, ਆਪਦੇ ਲਵੇ ਲਾਉਣੇ ਨੂੰ ਕਹਿਣਾ ਚਾਹਵੇਂ, ਆਪਦੇ ਗਾਂਢੀਆਂ ਗਵਾਂਢੀਆਂ ਨੂੰ ਕਹਿਣਾ ਚਾਹੇ, ਕਿਸੇ ਨੂੰ ਵੀ ਯਾਰ ਕੋਈ ਵੀ ਚੀਜ਼ ਕਹਿਣਾ ਚਾਹੇ, ਅੱਜ ਦਿਲ ਖੋਲ ਕੇ ਆਪਦੇ ਵਿਚਾਰ ਕੱਢ ਯਾਰ ਵੀ ਕੀ ਗੱਲਬਾਤ ਹੈ, ਕੀ ਕਹਾਣੀ ਹੈ। ਮੈਂ ਤਾਂ ਰੋਜ਼ ਹੀ ਕੱਢਦਾ, ਮੈਂ ਤਾਂ ਜਿਹੜਾ ਮੇਰਾ ਜੀ ਕਰਦਾ ਮੈਂ ਤਾਂ ਕਹਿਣਾ, ਠੀਕ ਹੈ, ਜਿੱਥੇ ਮੈਨੂੰ ਘਾਟ ਲੱਗਦੀ ਹੁੰਦੀ ਆ ਉਹ ਕਹਿਣਾ, ਠੀਕ ਹੈ। ਮੈਂ ਤਾਂ ਆਪਦਾ ਫਰਜ਼ ਯਾਰ ਜਿੰਨਾ ਕਾ ਮੇਰੀ ਰੱਬ ਨੇ ਮੱਤ ਦਿੱਤੀ ਹੈ, ਠੀਕ ਹੈ, ਆਪਦੇ ਘਰ ਪੱਖੀ, ਆਪਦੇ ਪਰਿਵਾਰ ਪੱਖੀ ਤੇ ਸਮਾਜ ਪੱਖੀ, ਠੀਕ ਹੈ, ਮੈਂ ਤਾਂ ਆਪਦੀ ਜ਼ਿੰਮੇਵਾਰੀ ਚੱਕੀ ਫਿਰਦਾ ਵੀਰੇ, ਆਪਦੇ ਗਵਾਂਢ ਪੱਖੀ, ਠੀਕ ਹੈ। ਇੱਕ ਚੰਗੇ ਗਵਾਂਢੀ ਵੀ ਕੀ ਦੇਣ ਹੁੰਦੀ ਹੈ, ਠੀਕ ਹੈ ਯਾਰ। ਵੀ ਮੈਂ ਆਪਦੇ ਹਿਸਾਬ ਤੇ ਤਾਂ ਮੈਨੂੰ ਐਂ ਲੱਗਦਾ ਵੀ ਮੈਂ ਆਪਦਾ ਯਾਰ ਕੋਸ਼ਿਸ਼ ਤਾਂ ਮੈਂ ਆਪਦੀ ਹੰਡਰਡ ਪਰਸੈਂਟ ਦੀ ਕਰਦਾ ਹੁੰਦਾ ਵੀ ਹੰਡਰਡ ਪਰਸੈਂਟ ਹੀ ਦਿੱਤਾ ਜਾਵੇ। ਚੱਲ ਵੀ ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਆ ਹਨਾ, ਫੇਰ ਵੀ ਵੀ ਅੱਜ ਤੇਰੀਆਂ ਸੁਣਨਾ ਚਾਹੁੰਦਾ ਵੀ ਤੇਰੇ ਦਿਮਾਗ 'ਚ ਕੀ ਚੱਲਦਾ, ਤੂੰ ਕੀ ਸੋਚਦਾ।
ਪਹਿਲਾਂ ਤਾਂ ਯਾਰ ਸਾਰੇ ਦੋਸਤਾਂ ਨੂੰ ਪਹਿਲਾਂ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਨਾ ਬਈ ਮੈਂ ਸੋਚਿਆ ਸੀ ਯਾਰ ਕਿ ਆਪਾਂ ਨਸ਼ਿਆਂ ਵਾਲੀਆਂ ਨਸ਼ਿਆਂ ਵਾਲੀਆਂ ਗੱਲਾਂ ਤਾਂ ਕਰਦੇ, ਲੋਕਾਂ ਨੂੰ ਐ ਕਹਿਣੇ ਆ ਨਸ਼ੇੜੀਆਂ ਨੂੰ, ਜਿਹੜੇ ਨਸ਼ੇ ਕਰਦੇ ਨੇ, ਕਿ ਛੱਡੋ ਛੱਡੋ ਨਾ, ਇਹ ਚੀਜ਼ਾਂ ਕਰਦੇ ਆ।
ਹੂੰ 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 ਹੂੰ
ਤੇ ਅੱਜ ਮੈਂ ਸੋਚਿਆ ਯਾਰ ਕਿ ਸਮਾਜ ਨਾਲ ਗੱਲ ਕਰੀਏ ਕਿ ਨਸ਼ੇ ਵਾਲਾ ਬੰਦਾ ਕੀ ਸੋਚਦਾ ਵਾ।
ਹੂੰ ਹਾਂ
ਇਹ ਚੀਜ਼ ਮਤਲਬ ਸਮਾਜ ਨਹੀਂ ਸੋਚਦਾ ਕਿ ਨਸ਼ੇੜੀ ਬੰਦਾ ਕੀ ਸੋਚਦਾ ਗਾ, ਕਿ ਕਿਉਂ ਨਸ਼ੇ ਕਰਦਾ ਗਾ ਉਹ।
ਹੂੰ ਹੂੰ
ਸਮਾਜ ਇਹ ਸੋਚਦਾ ਬਸ ਉਹ ਨਸ਼ੇੜੀ ਆ, ਉਹ ਬੰਦਾ ਮਾੜਾ ਗਾ।
ਹੂੰ
ਠੀਕ ਹੈ ਨਾ, ਇਹ ਗੱਲ ਸਹੀ ਹੈ ਨਾ?
ਹੂੰ।
ਤੇ ਬਾਕੀ ਯਾਰ ਆਏ ਆ
ਨਾ ਤੂੰ ਨਸ਼ੇ ਕਿਉਂ ਕਰਨ ਲੱਗਿਆ ਸੀ?
ਯਾਰ, ਨਸ਼ੇ ਕਰਨ ਦੇ ਦੋ ਰੀਜ਼ਨ ਹੀ ਹੁੰਦੇ ਨੇ ਯਾਰ ਬਈ। ਪਹਿਲੀ ਤਾਂ ਯਾਰ ਦੇਖ, ਜਾਂ ਤਾਂ ਯਾਰ ਅੱਜ ਅੱਜ ਕੱਲ੍ਹ ਦੇ ਮੁੰਡੇ ਨੇ ਦੇਖ ਕੁੜੀ ਦੇ ਚੱਕਰ 'ਚ ਹੋ ਜਾਂਦਾ, ਘਰ ਘਰ ਬਾਰ 'ਚ ਲੜਾਈ ਹੋ ਜਾਂਦੀ ਆ, ਤੇ ਨਾ ਉਹ ਕੰਮਕਾਰ 'ਚ ਘਾਟਾ ਹੋ ਜਾਂਦਾ ਜਾਂ ਕੁਛ ਵੀ, ਇਹ ਚੀਜ਼ਾਂ ਕਰਕੇ ਬੰਦਾ ਨਸ਼ੇ ਕਰਦੇ ਹੀ ਕਰਦਾ ਗਾ।
ਹੂੰ ਹੂੰ ਹੂੰ
ਜਿਹੜਾ ਤਾਂ ਹੈਗਾ ਕਮਜ਼ੋਰ ਦਿਲੋਂ, ਮੈਂ ਵੀ ਕਮਜ਼ੋਰ ਸੀ ਯਾਰ, ਮੈਂ ਵੀ ਨਸ਼ੇ ਕਰ, ਕਮਜ਼ੋਰ ਬੰਦਾ ਨਸ਼ੇ ਕਰ ਗਿਆ, ਠੀਕ ਹੈ ਨਾ?
ਹੂੰ ਕਮਜ਼ੋਰ ਬੰਦਾ ਹੀ ਨਸ਼ਾ ਕਰਦਾ ਹੁੰਦਾ, ਠੀਕ ਹੈ। ਜਿਹੜਾ ਬੰਦਾ ਹਾਲਾਤਾਂ ਨਾਲ ਲੜਨ ਦਾ ਲਾਇਕ ਹੋਵੇ, ਉਹ ਕਦੇ ਨਸ਼ੇ ਵਾਲੇ ਪਾਸੇ ਜਾਊਗਾ ਨਹੀਂ।
ਹਾਂ, ਠੀਕ ਹੈ ਨਾ। ਜੇ ਇਹ ਚੀਜ਼ਾਂ ਤੋਂ ਬੰਦਾ ਲੱਗ ਜਾਂਦਾ ਗਾ, ਚੱਲ ਮੰਨ ਲਿਆ ਕਰਨ ਲੱਗ ਗਿਆ, ਹੌਲੀ ਹੌਲੀ ਅੱਗੇ ਅੱਗੇ ਵਧੀ ਜਾਂਦਾ ਗਾ, ਵੱਧ ਗਏ।
ਹੂੰ ਤੇਰੇ ਇਹ ਸਾਰੀ ਰੀਜਨ ਹੋ ਗਏ।
ਇਹ ਮੇਰੇ ਸਾਰੇ ਰੀਜ਼ਨ ਹੋ ਗਏ ਇੱਕ ਤਰ੍ਹਾਂ ਦੇ। ਮੇਰੇ ਨਾਲ ਤਾਂ ਯਾਰ ਕੁਝ ਹੋਰ ਹਿਸਾਬ ਦੇ ਨਾਲ ਹੋਇਆਗਾ।
ਹਾਂ ਹਾਂ,
ਚਲੋ ਪਰਸਨਲ ਗੱਲਾਂ ਕੋਈ ਵੀ ਨਹੀਂ ਸ਼ੇਅਰ ਕਰਦਾ, ਪਰ ਮੈਂ ਤੁਹਾਡੇ ਨਾਲ ਇਹ ਗੱਲਾਂ ਕਰਦਾ ਚਾਹੁੰਦਾ ਅੱਜ ਕਿ ਨਸ਼ੇ ਵਾਲੇ ਬੰਦੇ ਤੇ ਕੀ ਮਤਲਬ ਤੈਨੂੰ ਵੀ ਪਤਾ ਬਈ ਕਿਵੇਂ ਸਮਾਜ ਕਿਵੇਂ ਟਰੀਟ ਕਰਦਾ ਗਾ ਆਪਾਂ ਨੂੰ ਨਾ, ਲੋਕ ਕਿਵੇਂ।
ਠੀਕ ਆ, ਠੀਕ ਆ, ਹਾਂ।
ਹਾਂ ਹੂੰ ਹੂੰ
ਸਮਾਜ 'ਚ ਤਾਂ ਯਾਰ ਮੈਂ ਕਹਿਣਾ ਹੀ ਆ, ਉਹਦਾ ਮੈਂ ਤਾਂ ਹਰੇਕ ਇੰਟਰਵਿਊ 'ਚ ਕਹਿਣਾ ਵੀ ਸਮਾਜ 'ਚ ਯਾਰ ਬੰਦੇ ਦੀ, ਨਸ਼ੇ ਵਾਲੇ ਦੀ ਇੱਜ਼ਤ ਰਹਿੰਦੀ ਨਹੀਂ, ਠੀਕ ਆ।
ਹਾਂ ਸਮਾਜ ਹਾਂ
ਸਮਾਜ ਉਹਨੂੰ ਨਿਗਾਹ ਨਾਲ ਹੀ ਐਂ ਦੇਖਦਾ ਜਿਵੇਂ ਉਹਨੇ ਕੋਈ ਕ੍ਰਾਈਮ ਕਰਤਾ ਹੁੰਦਾ।
ਹਾਂ
ਜੇ ਕੋਈ ਅਮਲੀ ਆਉਂਦਾ, ਅਗਲਾ ਕਹਿੰਦਾ ਉਹ ਆਉਂਦਾ ਓਏ, ਸਾਈਡ ਤੇ ਹੋ ਜਾਓ, ਜਾਂ ਕੋਈ ਕਹੂ ਜਾਂ ਮੰਗੂ ਜਾਂ ਲੜੂ ਜਾਂ ਬੋਲੂ, ਠੀਕ ਆ।
ਹੂੰ
ਮਤਲਬ ਕਿ ਸਮਾਜ ਯਾਰ ਉਹਦਾ ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਵੀ ਉਹਦੇ ਨਾਲ ਯਾਰ ਬਾਹਲੀ, ਮਤਲਬ ਕਿ ਮੇਰੇ ਕੋਲੇ ਸ਼ਬਦ ਹੀ ਨਹੀਂ ਵੀ ਯਾਰ ਕਿਵੇਂ ਦੇਖਦੇ ਨੇ ਉਹਨੂੰ, ਜਿਵੇਂ ਕੋਈ ਬਾਹਲਾ ਅਪਰਾਧੀ ਹੁੰਦਾ, ਠੀਕ ਆ।
ਪਹਿਲੀ ਗੱਲ ਹਾਂ ਹੂੰ ਜਿਵੇਂ
ਐਂ ਨਹੀਂ ਸੋਚਦੇ ਵੀ ਯਾਰ ਇਹ ਇੱਕ ਬਿਮਾਰੀ ਹੈ। ਉਹ ਤਾਂ ਯਾਰ ਗੱਲ ਹੈਗੀ ਹੈਗੀ ਆ।
ਪਹਿਲੀ ਗੱਲ ਤਾਂ ਮੈਂ ਬਾਈ ਸਾਰਿਆਂ ਨੂੰ ਨਾ ਆਹ ਕਹਿਣਾ ਚਾਹਾਂਗਾ ਯਾਰ, ਨਸ਼ੇ ਵਾਲਾ ਬੰਦਾ ਕਦੇ ਵੀ ਦਿਲੋਂ ਮਾੜਾ ਨਹੀਂ ਹੁੰਦਾ ਯਾਰ।
ਹੂੰ
ਨਸ਼ੇ ਵਾਲਾ ਬੰਦਾ ਜਿੰਨਾ ਮੈਂ ਕਹਿਣਾ ਲਾਇਲ ਹੋਊਗਾ, ਜਿੰਨਾ ਮਤਲਬ ਉਹ ਹੁੰਦਾ ਗਾ ਆਪਣਾ ਦਿਲੋਂ ਚੰਗਾ ਹੁੰਦਾ ਬੰਦਾ, ਓਨੇ ਹੀ ਲੋਕ ਉਹਨੂੰ ਮਾੜਾ ਸਮਝਦੇ ਨੇ।
ਹੂੰ
ਨਸ਼ੇ ਵਾਲਾ ਬੰਦਾ ਸਿਰਫ ਨਸ਼ੇ ਲਈ ਬੇਈਮਾਨੀ ਕਰਦਾ, ਹੋਰ ਕਿਸੇ ਚੀਜ਼ ਲਈ ਨਹੀਂ ਕਰਦਾ।
ਹੂੰ
ਤੇ ਜਦ ਵੀ ਕੋਈ ਬੰਦਾ ਨਸ਼ੇ ਵਾਲਾ ਯਾਰ ਬੇਈਮਾਨੀ ਕਿਸੇ ਚੀਜ਼ ਵੀ ਉਹ ਖੁਦ ਨਹੀਂ ਕਰਦਾ, ਨਸ਼ਾ ਕਰਾਉਂਦਾ ਵਾ।
ਉਹ ਯਾਰ ਤੁਹਾਨੂੰ ਮੈਂ ਉਹੀ ਤਾਂ ਗੱਲ ਕਹਿਣਾ ਹੁੰਦਾ ਵੀ ਨਸ਼ਾ ਕਰਕੇ ਸਹੀ ਨਹੀਂ ਰਿਹਾ ਜਾ ਸਕਦਾ।
ਠੀਕ ਹੈ, ਨਹੀਂ ਰਿਹਾ ਜਾਂਦਾ ਯਾਰ,
ਜੇ ਬੰਦੇ ਨੇ ਨਸ਼ਾ ਕਰ ਲਿਆ, ਸਮਝ ਲਾ ਉਹ ਜੇ ਤੂੰ ਕਹੇਂਗਾ ਵੀ ਮੈਂ ਨਾਲੇ ਮੈਂ ਨਸ਼ਾ ਕਰੂੰਗਾ ਨਾਲੇ ਮੈਂ ਸਹੀ ਰਹਿ ਜਾਊਂਗਾ, ਨਹੀਂ ਰਿਹਾ ਜਾਂਦਾ। ਨਸ਼ੇ ਕਰਕੇ ਗਲਤੀਆਂ ਹੋਣਗੀਆਂ ਹੀ ਹੋਣਗੀਆਂ, ਇਹ ਜਮਾ ਪੱਥਰ ਤੇ ਲਕੀਰ ਹੈ ਵੀ ਇੱਕ ਚੀਜ਼ ਤਾਂ ਹੁੰਦੀ ਹੈ ਵੀ ਜੇ ਜੱਕ ਵੀ ਐ ਨਹੀਂ, ਪਰ ਨਸ਼ਾ ਕਰਕੇ ਜਮਾ ਸਹੀ ਰਹਿ ਰਹਿ ਹੀ ਨਹੀਂ ਸਕਦਾ, ਕੋਈ ਵੀ ਨਹੀਂ ਰਹਿ ਸਕਦਾ ਯਾਰ, ਠੀਕ ਆ।
ਯਾਰ ਨਹੀਂ ਰਿਹਾ ਜਾਂਦਾ। ਹੁੰਦੀਆਂ ਹੀ ਨੇ। ਹੂੰ
ਪਰਿਵਾਰ 'ਚ ਵੀ ਝਗੜੇ, ਜਿਵੇਂ ਤੂੰ ਕਹਿੰਦਾ ਵੀ ਇਹ ਕਾਰਨ ਹੁੰਦੇ ਨੇ ਵੀ ਝਗੜੇ ਤਾਂ ਹਨਾ ਵੀ ਕਲੇਸ਼ ਜਾਂ ਕੋਈ ਵੀ ਚੀਜ਼ ਯਾਰ ਹਨਾ, ਜਿੱਥੇ ਯਾਰ ਨਸ਼ਾ ਉੱਥੇ ਬਈ ਝਗੜੇ ਵੀ ਹੋਣਗੇ, ਕਲੇਸ਼ ਵੀ ਹੋਊਗਾ, ਠੀਕ ਹੈ।
ਹੂੰ ਹੂੰ
ਐ ਨਹੀਂ ਹੋ ਸਕਦਾ ਵੀ ਬੰਦਾ ਨਸ਼ਾ ਕਰੀ ਜਾਊ ਨਾਲੇ ਘਰੇ ਕਲੇਸ਼ ਨਹੀਂ ਜਾਂ ਨਹੀਂ ਝਗੜਾ ਨਹੀਂ। ਇਹ ਤਾਂ ਯਾਰ ਮਤਲਬ ਕਿ ਨਾਲ ਹੀ ਆ ਨਸ਼ੇ ਦੇ, ਮਤਲਬ ਕਿ ਜੇ ਇਹਦੇ ਘਰ 'ਚ ਨਸ਼ਾ ਉੱਥੇ ਕਲੇਸ਼ ਵੀ ਹੈ, ਠੀਕ ਹੈ, ਸਾਰਾ ਕੁਝ ਹੀ ਉੱਥੇ ਨਸ਼ਾ ਲਈ ਆਉਂਦਾ।
ਇਹ ਚੀਜ਼ ਹਾਂ ਸਾਰਾ ਕੁਝ ਹੁੰਦਾ। ਹਾਂ ਹਾਂ ਸਾਰੇ ਹਰ ਘਰ 'ਚ ਹੀ ਹੁੰਦੇ ਨੇ ਯਾਰ।
ਤਾਈਓ ਮੈਂ ਕਹਿਣਾ ਹੁੰਦਾ ਵੀ ਨਸ਼ਾ ਛੱਡੋ, ਜੇ ਤੁਹਾਡਾ ਨਸ਼ਾ ਛੱਡਿਆ ਗਿਆ ਤਾਂ ਤੁਹਾਡਾ ਸਾਰਾ ਕੁਝ ਹੀ ਸੈੱਟ ਹੋ ਜਾਊ।
ਹੂੰ ਬਾਕੀ ਇਹ ਗੱਲ ਤਾਂ ਕਰ ਰਿਹਾ, ਮੇਰੇ ਨਾਲ ਦਿਆਂ ਨਾਲ ਕਾਫੀ ਜਾਣਿਆਂ ਨਾਲ ਇਦਾਂ ਹੋਇਆਗਾ ਤੇ ਹੋ ਵੀ ਰਿਹਾ ਯਾਰ।
ਹੂੰ ਹੂੰ
ਮੈਂ ਤਾਂ ਚਲੋ ਖੁੱਲ ਗਿਆ ਯਾਰ ਹੁਣ, ਮੈਨੂੰ ਤਾਂ ਕੋਈ ਡਰ ਹੈ ਨਹੀਂ ਹੈ ਕਿ ਚਲੋ ਕਈ ਕਹਿੰਦੇ ਨੇ ਕਿ ਹਾਂ ਵੱਡਾ ਬਣਿਆ ਫਿਰਦਾ, ਵੀਡੀਓ 'ਚ ਪਾਉਂਦੇ ਨੇ, ਇਹ ਵਾ ਕਰਦੇ ਨੇ, ਨਸ਼ੇ ਛੱਡਦੇ ਨਹੀਂ ਹੈਗੇ।
ਹੂੰ ਹੂੰ ਹੂੰ
ਚਲੋ ਆਪਾਂ ਕੀ ਕਹਿਣਾ ਚਾਹੁੰਦੇ ਲੋਕਾਂ ਨੇ ਕਿ ਆਪਾਂ ਕਿਸੇ ਦਾ ਮੂੰਹ ਫੜ ਨਹੀਂ ਸਕਦੇ ਯਾਰ, ਠੀਕ ਹੈ ਨਾ?
ਯਾਰ ਉਹ ਵੀ ਮੈਂ ਹਰੇਕ ਗੱਲ 'ਚ ਕਹਿਣਾ ਹੁੰਦਾ ਤੈਨੂੰ, ਮੈਂ ਹਰੇਕ ਨਾਲ ਨਾਲ ਵਿਆਖਿਆ ਵੀ ਕਰੀ, ਉਹ ਵੀ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਨੈਗੇਟਿਵ ਲੋਕਾਂ ਦੀ ਤਾਂ ਯਾਰ ਜਮਾਂ ਸੁਣਨੀ ਨਹੀਂ, ਠੀਕ ਆ।
ਉਹ ਗੱਲ ਹੋ ਗਈ। ਹਾਂ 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 ਸੁਣਨਾ ਹੀ ਨਹੀਂ। ਹਾਂ
ਮੈਂ ਤਾਂ ਮੈਨੂੰ ਕਹੀ ਜਾਂਦੇ ਵੀ ਦੇਖ ਲਾਂਗੇ ਜਦੋਂ ਹਟਾ ਦੂਗਾ, ਕਿਸੇ ਦੇ ਗਏ ਤੋਂ ਕੌਣ ਹਟਦਾ ਹੁੰਦਾ, ਠੀਕ ਆ।
ਹੂੰ
ਮੈਂ ਐ ਨਹੀਂ ਕਹਿੰਦਾ ਵੀ ਹਟ ਹੀ ਜਾਊ, ਮੈਂ ਐ ਕਹਿੰਦਾ ਵੀ ਮੈਂ ਕੋਸ਼ਿਸ਼ ਕਰ ਰਿਹਾ ਨਾ, ਠੀਕ ਆ।
ਹੂੰ ਕੋਸ਼ਿਸ਼ ਤਾਂ ਕਰੇ। ਹਾਂ ਆਪਣੇ ਹਾਂ
ਜਿਹੜੀ ਗੱਲ ਹੈ ਕੋਸ਼ਿਸ਼ ਜਿਹੜਾ ਆਪਾਂ ਅੱਜ ਕਰਦੇ ਆ ਵੀ ਆਪਣਾ ਕੱਲ ਨਿਕਲੂ। ਯਾਰ ਮੈਂ ਕੀ ਹਾਰ ਮੰਨਣੀ ਆ, ਉਹ ਬੰਦਾ ਕਹਿ ਦੂ ਮੈਨੂੰ ਜਦ ਮੈਂ ਹਾਰ ਮੰਨ ਕੇ ਆਇਆ ਕਹਿੰਦਾ ਵੀ ਨਾ ਮੈਂ ਛੱਡਿਆ ਨਹੀਂ ਜਾਂਦਾ, ਮੈਂ ਕੀ ਹਾਰ ਮੰਨਣੀ ਆ, ਮੈਂ ਤਾਂ ਕਹਿਣਾ ਮੈਂ ਛਡਾਊਂਗਾ, ਅੱਜ ਵੀ ਕਹਿਣਾ, ਕੱਲ ਨੂੰ ਵੀ ਕਹੂੰਗਾ, ਕਹਿੰਦਾ ਰਹੂੰਗਾ, ਠੀਕ ਹੈ।
ਹੂੰ ਹਾਂ ਤੇ ਇਹ ਗੱਲ ਤਾਂ ਸੀ।
ਵੀ ਇਹ ਨੈਗੇਟਿਵਿਟੀ ਤਾਂ ਯਾਰ ਸੁਣਨੀ ਨਹੀਂ ਬਈ ਕੋਈ ਕੀ ਕਹਿੰਦਾ।
ਹਾਂ ਹੂੰ
ਜੇ ਕੋਈ ਤੁਹਾਨੂੰ ਪੋਜ਼ਿਟਿਵ ਕਰਦਾ ਉਹਦਾ ਧੰਨਵਾਦ ਕਰ ਦੋ ਵੀ ਬਹੁਤ ਵਧੀਆ ਬਾਈ ਯਾਰ, ਧੰਨਵਾਦ ਤੇਰਾ, ਹਨਾ, ਠੀਕ ਹੈ।
ਹੂੰ
ਜੇ ਤੁਹਾਨੂੰ ਕੋਈ ਐਂ ਕਹਿੰਦਾ ਨੈਗੇਟਿਵ ਨੂੰ ਬਸ ਨੈਗੇਟਿਵ ਤੇ ਸਮਾਂ ਦੀ ਤਰਸ ਕਰਿਆ ਕਰੋ ਵੀ ਯਾਰ ਬੰਦੇ ਦੀ ਸੋਚ, ਜਿਵੇਂ ਅੱਧੇ ਮੈਨੂੰ ਮੈਨੂੰ ਕੋਈ ਕਈ ਐਂ ਕਹਿ ਦਿੰਦੇ ਨੇ ਹਨਾ, ਨੈਗੇਟਿਵ ਗੱਲ ਕਰ ਦਿੰਦੇ ਨੇ ਵੀ ਐਂ ਜਾਂ ਨਹੀਂ ਨਹੀਂ ਛੱਡਣ ਪਿੱਛੇ ਨਹੀਂ, ਵੀ ਊਂ ਕਹਿ ਦਿੰਦੇ ਨੇ ਯਾਰ ਵੀ ਐਂ ਕਿੱਥੇ ਕਿਸੇ ਦੇ ਕਹੇ ਤੋਂ ਕੀ।
ਬਾਕੀ ਯਾਰ। ਹਾਂ ਹੂੰ ਕੀ ਇਹ ਛੱਡਦਾ ਨੀ ਗਾ ਐਂ ਕਹਣਾ ਨਹੀਂ। ਹਾਂ,
ਫਿਰ ਮੈਨੂੰ ਉਹਨਾਂ ਦੀ ਸੋਚ ਤੇ ਹੱਸਦਾ ਹੁੰਦਾ ਵੀ ਯਾਰ ਕਿਸੇ ਦੇ ਕਹੇ ਤੋਂ ਫਿਰ ਤਾਂ ਜਿਹੜੇ ਕਾਉਂਸਲਿੰਗ ਕਰਦੇ ਨੇ, ਕਾਉਂਸਲਰਾਂ ਦੀ ਕੋਈ ਲੋੜ ਹੀ ਨਾ ਪਵੇ, ਠੀਕ ਆ।
ਛੱਡਿਆ ਨਾ। ਹਾਂ, ਮੈਂ ਵੀ ਕਦੇ ਕਦੇ। ਹਾਂ ਹਾਂ
ਡਾਕਟਰ ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ, ਠੀਕ ਆ, ਮਰੀਜ਼ਾਂ ਨੂੰ, ਠੀਕ ਆ, ਫਿਰ ਉਹ 'ਚ ਕਾਉਂਸਲਿੰਗ ਕਿਉਂ ਜ਼ਰੂਰੀ ਆ ਵੀ ਜੇ ਕਿਸੇ ਦੇ ਕਹਿਣ ਨਾਲ ਕੋਈ ਫਰਕ ਪੈਂਦਾ ਤਾਂ ਹੀ ਉਹ ਚੀਜ਼ਾਂ ਦੀਆਂ ਪੜ੍ਹਾਈਆਂ ਕਰਾਈਆਂ ਜਾਂਦੀਆਂ ਨੇ, ਡਿਗਰੀਆਂ ਦਿੱਤੀਆਂ ਜਾਂਦੀਆਂ ਨੇ, ਠੀਕ ਆ।
ਹਾਂ।
ਤਾਂ ਕਰਕੇ ਯਾਰ ਮੈਂ ਫਿਰ ਨੈਗੇਟਿਵ ਪੁਆਇੰਟ ਤਾਂ ਇਹ ਵੀ ਮੈਂ ਤੇਰੀ ਗੱਲ ਦੀ ਵਿਆਖਿਆ ਕਰਤੀ, ਠੀਕ ਆ, ਵੀ ਇਹਦਾ ਸੁਣਨੇ ਨੇ, ਠੀਕ ਆ।
ਨੈਗੇਟਿਵ ਦਾ ਯਾਰ ਮੈਂ ਦੱਸਾਂ ਕੀ ਕਰਦਾਗਾ ਹੁਣ ਤਾਂ।
ਹੁਣ ਹੋਰ ਸਵਾਲ ਦੱਸ ਵੀ ਕੀ ਹੈ।
ਇਹ ਗੱਲ ਤਾਂ ਮੈਂ ਜਿਹੜੀ ਆਪਾਂ ਕਰੀਏ ਨੈਗੇਟਿਵ ਵਾਲੀ, ਚੱਲ ਇਹ ਵੀ ਮੈਂ ਦੱਸਾਂ, ਮੈਂ ਵੀ ਚੱਲ ਤੇਰੀ ਗੱਲ ਮੰਨ ਗਿਆ ਵੀ ਕੀ ਸੋਚਣੀ ਸੁਣਨੀ ਨਹੀਂ ਚਾਹੀਦੀ।
ਹੂੰ
ਚੱਲ ਮੇਰੇ ਨਾਲ ਦੇ ਕਈ ਨੇ, ਮੈਂ ਗੱਲ ਉਹਨਾਂ ਲਈ ਕਰਨਾ ਚਾਹੁੰਦਾ ਯਾਰ ਅੱਜ ਕਿ ਹਾਂ ਜਿਹੜੇ ਮੇਰੇ ਨਾਲ ਦੇ, ਜਿਵੇਂ ਕਈਆਂ ਤੋਂ ਯਾਰ ਕਹੀ ਨਹੀਂ ਜਾਂਦੀ ਦਿਲ ਦੀ ਗੱਲ, ਜਿਵੇਂ ਆਪਾਂ ਤੇ ਤੇਰੇ ਨਾਲ ਜਿਵੇਂ ਤੇਰੇ ਨਾਲ ਬੀਤੀ ਆ, ਜਾਂ
ਹਾਂ ਹਾਂ ਹੂੰ ਕਿਵੇਂ ਜਿਵੇਂ ਵੀ ਉਹ ਤੂੰ ਉਹ ਨਸ਼ਾ ਛੱਡਣਾ ਚਾਹੁੰਦਾ ਵੀ, ਠੀਕ ਹੈ, ਉਹ ਚਾਹੁੰਦੇ ਨੇ
ਉਹ ਚਾਹੁੰਦੇ ਨੇ, ਤੇ ਮੈਂ ਯਾਰ ਉਹਨਾਂ ਨੂੰ ਇਹ ਚਾਹੁੰਦਾ ਕਹਿਣਾ ਚਾਹੁੰਦਾ ਯਾਰ, ਦੇਖੋ ਯਾਰ ਜਿਹੜੀਆਂ ਤੁਹਾਨੂੰ ਆਪਾਂ ਨਸ਼ੇ ਕਰਨ ਲੱਗਦੇ ਆ ਜਿੱਥੋਂ, ਉਹ ਚੀਜ਼ਾਂ ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਗਾ। ਕਈ ਵਾਰ ਆਪਾਂ ਮਨ ਆਪਣੇ ਮਨ ਦੀਆਂ ਗੱਲਾਂ ਨਹੀਂ ਦੱਸਦੇ, ਠੀਕ ਹੈ ਨਾ। ਮੈਂ ਇਦਾਂ ਕਹਿਣਾ ਹੈ ਕਿ ਯਾਰ ਤੁਸੀਂ ਆਪਣੇ ਮਨ ਦੀਆਂ ਗੱਲਾਂ ਮੈਨੂੰ ਜਾਂ ਬਾਈ ਨੂੰ ਸ਼ੇਅਰ ਕਰੋ ਯਾਰ ਇੱਕ ਵਾਰ, ਠੀਕ ਹੈ ਨਾ, ਕਿ ਮਨ ਤੁਹਾਡਾ ਵੀ ਸ਼ਾਂਤ ਹੋਊਗਾ। ਨਸ਼ਾ ਛੱਡਣਾ ਬਹੁਤ ਜਾਣੇ ਚਾਹੁੰਦੇ ਨੇ ਯਾਰ, ਛੱਡਿਆ ਨਹੀਂ ਜਾਂਦਾ ਯਾਰ ਕਿਸੇ ਤੋਂ, ਠੀਕ ਹੈ ਨਾ।
ਨਹੀਂ? ਹਾਂ ਹਾਂ ਨਹੀਂ, ਉਹਦੇ ਲਈ ਵੀ ਮੈਂ ਤੈਨੂੰ ਗੱਲ ਦੱਸਦਾ ਯਾਰ, ਉਹਦੇ ਲਈ ਜਿਹੜਾ ਤੂੰ ਕਹਿਣਾ ਆਪਦੇ ਦੋਸਤਾਂ ਨੂੰ ਛੁਡਾਉਣ ਦੀ ਜਾਂ ਹਨਾ ਵੀ ਉਹਨਾਂ ਨੂੰ ਐਂ ਸ਼ੇਅਰਿੰਗ ਜਾਂ ਕੇਅਰਿੰਗ, ਉਹਦੇ ਲਈ ਵੀ ਆਪਾਂ ਤੈਨੂੰ ਦੱਸਿਆ ਸੀ ਵੀ ਆਪਣੇ ਕੋਲੇ ਉਹ ਐਨ ਏ ਦੀ ਆਪਣੀ ਹੈਗੀ ਹੈ ਜਿੱਥੇ ਸੰਡੇ ਨੂੰ ਮੀਟਿੰਗ ਲੱਗਦੀ ਹੈ, ਠੀਕ ਆ।
ਹੂੰ ਹਾਂ, ਆਪਾਂ ਗਏ ਸੀਗੇ।
ਤੂੰ ਆਪਦੇ ਦੋਸਤਾਂ ਨੂੰ ਲਿਆ ਤਾਂ ਸਹੀ, ਉਹਨਾਂ ਨੂੰ ਕਹਿ ਤਾਂ ਸਹੀ ਯਾਰ ਆਪਾਂ ਤਾਂ ਖੜੇ ਆ, ਠੀਕ ਆ।
ਉਹ ਇਹੀ ਚੀਜ਼
ਉਹਨਾਂ ਨੂੰ ਉਹ ਐਨ ਏ ਦੀ ਮੀਟਿੰਗਾਂ 'ਚ ਲੈ ਕੇ ਜਾਵਾਂਗੇ, ਉਹਨਾਂ ਦਾ ਪੂਰਾ ਐਂ ਜਿੱਥੇ ਆਪਦਾ ਸ਼ੇਅਰਿੰਗ ਕਰਨਗੇ, ਉਹ ਉੱਥੇ ਦੇਖਣਗੇ ਵੀ ਮਾਹੌਲ ਕੀ ਹੈ, ਠੀਕ ਹੈ। ਇਹੀ ਬਦਲਾਅ ਹੁੰਦਾ ਯਾਰ। ਹੁਣ ਆਪਾਂ ਤਾਂ ਯਾਰ ਜਿਵੇਂ ਕਹਿੰਦੇ ਹੁੰਦੇ ਆਪਾਂ ਤਾਂ ਖੜੇ ਆ, ਉਹ ਹੁਣ ਜੇ ਆਪਾਂ ਨੂੰ ਨਹੀਂ ਦੱਸਣਗੇ ਯਾਰ ਇਹ ਤਾਂ ਉਹਨਾਂ ਨੂੰ ਆਉਣਾ ਚਾਹੀਦਾ ਬਾਹਰੇ ਵੀ, ਠੀਕ ਆ।
ਉਹ ਇਹੀ ਚੀਜ਼ ਕਹਿਣਾ ਮੈਂ ਤਾਂ ਹੀ ਵੀਡੀਓ ਦੇ ਵੀਡੀਓ ਦੇ ਬਹਾਨੇ ਕਹਿਣਾ ਚਾਹ ਰਿਹਾ ਇਹ ਗੱਲ ਕਿ ਉਹ ਜੇ ਕਦੇ ਨੇ,
ਉਹਨਾਂ ਨੂੰ ਆਉਣਾ ਚਾਹੀਦਾ ਯਾਰ, ਸਾਡੇ ਵੱਲ ਹੱਥ ਵਧਾਉਣਾ ਚਾਹੀਦਾ, ਠੀਕ ਆ।
ਮੈਂ ਤਾਂ ਕਹਿ ਰਿਹਾ ਇਹ ਗੱਲ ਵੀਡੀਓ 'ਚ, ਕਿਉਂਕਿ ਨਸ਼ਾ ਹਾਂ
ਕੋਸ਼ਿਸ਼ ਕਰੋ ਯਾਰ, ਠੀਕ ਆ, ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਹੁੰਦੀ ਨਹੀਂ ਬਈ, ਠੀਕ ਆ। ਜੇ ਕੋਸ਼ਿਸ਼ ਕਰਨ ਨੂੰ ਹੀ ਹਾਰ ਜਾਓਗੇ ਯਾਰ ਫੇਰ ਗੱਲ ਜੁਦਾ ਰਹੇਗੀ। ਜਿਵੇਂ ਮੈਂ ਕਹਿਣਾ ਵੀ ਮੈਂ ਛਡਾਊਂਗਾ ਨਸ਼ਾ ਕਿਸੇ ਦਾ ਛਡਾਊਂਗਾ, ਇੱਕ ਬੰਦੇ ਦਾ ਛਡਾਊਂਗਾ, ਠੀਕ ਹੈ, ਵੀ ਜੇ ਹੁਣ ਮੈਂ ਹੀ ਹਾਰ ਕੇ ਐਂ ਕਹਿ ਦੂੰ ਵੀ ਕੋਈ ਛੱਡਦਾ ਨਹੀਂ, ਫੇਰ ਉਹ ਤਾਂ ਉਵੇਂ ਨਹੀਂ ਨਾ।
ਹੂੰ ਹੂੰ ਹੂੰ
ਉਹੀ ਮੈਂ ਗੱਲ ਕਹਿਣਾ ਵੀ ਤੁਸੀਂ ਐਂ ਕੋਸ਼ਿਸ਼ ਕਰੋ ਵੀ ਛੱਡਣਾ ਤਾਂ ਛੱਡਣਾ, ਵੀ ਇਹ ਤਾਂ ਯਾਰ ਹੋ ਹੀ ਨਹੀਂ ਸਕਦਾ ਵੀ ਨਸ਼ਾ ਛੱਡਿਆ ਨਾ ਜਾਵੇ ਯਾਰ। ਤੁਹਾਡੇ ਮੂਹਰੇ ਜਿਵੇਂ ਮੈਂ ਕਹਿਣਾ ਐਗਜ਼ਾਮਪਲ ਬੈਠਾ ਜਿਵੇਂ, ਠੀਕ ਹੈ।
ਕਈ ਜਾਣੇ ਨੇ ਯਾਰ ਹਾਂ ਹੂੰ
ਇਹ ਹੋ ਗਿਆ ਤੇਰਾ ਉਹ ਸਵਾਲ ਦਾ ਹੱਲ। ਹੁਣ ਹੋਰ ਦੱਸ ਵੀ ਹੋਰ ਉੱਤਰ ਹੋ ਗਿਆ ਚੱਲ ਵੀ ਦੋਸਤਾਂ ਨੂੰ ਜਿਹੜਾ ਤੂੰ ਕਹਿਣਾ ਚਾਹੁੰਦਾ ਸੀ ਵੀ ਹਾਂ ਯਾਰ ਉਹ ਕਹਿ ਨਹੀਂ ਸਕਦੇ ਵੀ ਕਮਜ਼ੋਰ ਨੇ, ਵੀ ਨਸ਼ਾ ਬੰਦੇ ਨੂੰ ਕਮਜ਼ੋਰ ਹੀ ਕਰਦਾ ਹੁੰਦਾ, ਉਹ ਮਤਲਬ ਕਿ ਕਿ ਸਮਾਜ 'ਚ ਕਿਸੇ ਕੋਲੇ ਗੱਲ ਕਰਨ ਨੂੰ ਵੀ ਜਕਣ ਲੱਗ ਜਾਣਾ ਬੰਦੇ ਤੋਂ ਬਿਨਾਂ ਨਸ਼ਾ ਕੀਤੇ ਤੋਂ ਕਿਸੇ ਨਾਲ ਗੱਲ ਨਹੀਂ ਹੁੰਦੀ, ਆਪਦੇ ਦਿਲ ਦੇ ਹਾਲ ਨਹੀਂ ਦੱਸੇ ਜਾਂਦੇ ਵੀ ਜਾਂ ਆਏ ਆਏ ਜਿੰਨਾ ਚਿਰ ਉਹਨਾਂ ਨੂੰ ਐ ਹੁੰਦਾ ਵੀ ਮੈਂ ਅੱਜ ਨਸ਼ਾ ਕੀਤਾ ਨਹੀਂ, ਉਹੀ ਪਿਆ ਰਹਿੰਦਾ ਬੰਦਾ, ਠੀਕ ਹੈ।
ਨਹੀਂ, ਹੱਲ ਨਹੀਂ, ਹੱਲ ਤਾਂ ਚਲੋ ਠੀਕ ਹੈ। ਹਾਂ, ਤੇ ਕੱਲ ਹਾਂ ਹਾਂ ਕਹਿ ਨਹੀਂ ਸਕਦੇ ਉਹਨਾਂ ਲਈ। ਹਾਂ ਹੂੰ ਹੂੰ ਹੂੰ
ਜਦੋਂ ਨਸ਼ਾ ਕਰ ਲਿਆ ਫੇਰ ਗੱਲਾਂ ਬਾਤਾਂ ਹੁੰਦੀਆਂ ਨੇ ਯਾਰ। ਉਹੀ ਕਹਿਣਾ ਵੀ ਯਾਰ ਨਸ਼ੇ ਤੋਂ ਬਿਨਾਂ ਹੁਣ ਜਿਵੇਂ ਮੈਂ ਚੱਲ ਇਹ ਤਾਂ ਯਾਰ ਇਹ ਤਾਂ ਮੈਂ ਹੋ ਗਈ ਗੱਲ, ਇਹ ਤਾਂ ਬਸ ਕਲੀਅਰ ਹੈ। ਇਹ ਤਾਂ ਹੁਣ ਹੋਰ ਸਵਾਲ ਦੱਸ ਵੀ ਹੋਰ ਕੀ ਹੈ।
ਇਹ ਸਵਾਲ ਤਾਂ ਚਲੋ ਠੀਕ ਹੈ, ਸਾਰੇ ਵਧੀਆ ਠੀਕ ਹੋ ਗਏ। ਤੇ ਮੈਂ ਇਦਾਂ ਸੋਚ ਰਿਹਾ ਯਾਰ, ਆਪਾਂ ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ ਯਾਰ, ਠੀਕ ਹੈ ਨਾ?
ਇਹ ਤਾਂ ਯਾਰ ਚਾਹੀਦਾ, ਇਹ ਤਾਂ ਇਹਦਾ ਵੀ ਮੈਂ ਤੈਨੂੰ ਜਵਾਬ
ਸਮਾਜ, ਮੈਂ ਐ ਨਹੀਂ ਕਹਿੰਦਾ ਬਾਈ, ਤੇਰੇ ਨਾਲ ਵੀ ਹੋਈਆਂ ਨੇ ਇਹ ਗੱਲਾਂ, ਮੇਰੇ ਨਾਲ ਵੀ ਹੋਈਆਂ ਨੇ।
ਨਹੀਂ, ਇਹ ਮੈਂ ਤੈਨੂੰ ਦੱਸਦਾ ਇਹ ਗੱਲ ਦਾ ਵੀ ਜਵਾਬ।
ਹੂੰ
ਆਪਾਂ ਤੜਕੇ ਉੱਠ ਕੇ ਗੁਰਦੁਆਰੇ ਜਾਂਦੇ, ਗੁਰਦੁਆਰੇ ਅਰਦਾਸ ਚ ਕੀ ਮੰਗਦੇ ਆ? ਸਰਬੱਤ ਦਾ ਭਲਾ, ਹਨਾ? ਠੀਕ ਆ, ਆਪਾਂ ਨੂੰ ਆਪਣੀ ਜਿਹਦੇ ਧਰਮ ਚ ਆ ਯਾਰ ਉਹ ਤਾਂ ਇਹੀ ਸਿਖਾਉਂਦਾ ਹਨਾ ਵੀ ਹਰੇਕ ਦਾ ਭਲਾ ਮੰਗੋ ਹਨਾ, ਸਰਬੱਤ ਦਾ ਹੀ, ਸਾਰੀ ਦੁਨੀਆ ਦੀ, ਕੋਈ ਮਰਜ਼ੀ ਹੈ, ਕੋਈ ਆਪਣੇ ਧਰਮ ਚ ਹੈ ਚਾਹੇ ਨਾ ਯਾਰ, ਠੀਕ ਹੈ।
ਹੂੰ
ਵੀ ਫਿਰ ਯਾਰ ਮਾੜਾ ਮਾੜੇ ਵਾਲੀ ਤਾਂ ਗੱਲ ਖਿਆਲ ਹੀ ਨਾ ਲਿਆਓ ਮਨ ਚ ਵੀ ਆਪਾਂ ਕਿਸੇ ਦਾ ਮਾੜਾ ਕਰਨਾ, ਠੀਕ ਹੈ।
ਹਾਂ,
ਜੇ ਯਾਰ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਠੀਕ ਹੈ, ਮਾੜਾ ਤਾਂ ਯਾਰ ਕਰੋ ਹੀ ਨਾ, ਠੀਕ ਹੈ।
ਤਾਂ ਮਾੜਾ ਵੀ ਨਾ ਕਰੋ,
ਵੀ ਸੋ ਹਾਂ ਬਸ ਯਾਰ ਇਹਦੇ ਇਹਦੇ ਤਾਂ ਮੇਰਾ ਕੋਈ ਮਤਲਬ ਕਿ ਰਿਐਕਟ ਹੀ ਨਹੀਂ, ਮੈਂ ਕੁਝ ਕਹਿ ਹੀ ਨਹੀਂ ਸਕਦਾ ਇਹਦੇ ਤਾਂ ਬਸ, ਕਿਉਂਕਿ ਹਾਂ ਠੀਕ ਆ ਵੀ ਯਾਰ ਨਾ ਇਹ ਅਸੀਂ ਪਹਿਲਾਂ ਵੀ ਨਹੀਂ ਸੋਚਿਆ ਸੀ ਯਾਰ, ਜੇ ਮੈਂ ਕਹਿਣਾ ਹੁੰਦਾ ਮਾੜਾ ਕਿਸੇ ਦਾ, ਠੀਕ ਹੈ, ਮਾੜਾ ਅੱਜ ਵੀ ਨਹੀਂ ਸੋਚਦੇ ਕਿਸੇ ਦਾ ਯਾਰ, ਨਾ ਰੱਬ ਇਹੋ ਜਿਹਾ ਕੋਈ ਦਿਮਾਗ 'ਚ ਲਿਆਵੇ, ਕੋਈ ਖਿਆਲ ਵੀ ਆਵੇ ਯਾਰ।
ਮਾੜਾ ਤਾਂ ਸੋਚੀ ਨਾ ਯਾਰ ਬੰਦਾ ਇਹੀ ਜਿਹੀ- ਹਾਂ, ਮਾੜਾ ਕਰਕੇ ਜਾਵਾਂਗੇ ਕਿੱਥੇ ਯਾਰ, ਇੱਥੇ ਹੀ ਲੇਖਾ ਤੇ ਸਰੀ ਜਾਣਾ ਸਭ ਨੇ। ਹਾਂ ਹਾਂ, ਜਿਵੇਂ ਹੁਣ ਹਾਂ ਹਾਂ,
ਰੱਬ ਤੋਂ ਬਸ ਦਿਨ ਰਾਤ ਦੋਨੇ ਟਾਈਮ ਮੈਂ ਤਾਂ ਇਹੀ ਅਰਦਾਸ ਕਰਦਾ ਹੁੰਦਾ ਵੀ ਮਾਲਕਾ ਬਸ ਮੱਤ ਦੇਈ ਹਨਾ, ਜਿਹੜੀ ਵੱਡੀ ਗੱਲ ਆ।
ਜਿਵੇਂ ਮੇਰੇ ਨੂੰ ਫੋਨ ਆਉਂਦੇ ਨੇ ਕਈ ਵਾਰ, ਆਏ ਨੇ ਤੇ ਸਾਹਮਣੇ ਲੋਕਾਂ ਨੇ ਕੀ ਕੁਝ ਕਿਹਾ ਕਿ ਜਾਂ ਕਰਨ ਆ ਜਾ ਚੱਲੀਏ ਇਹ ਉਹ ਹਨਾ।
ਹਾਂ ਹੂੰ ਹੂੰ
ਇਹ ਚੀਜ਼ਾਂ ਕਹਿਣਾ ਹੈਗਾ ਕਿ ਮਤਲਬ ਜੇ ਆਪਾਂ ਕਿਸੇ ਦਾ ਨਸ਼ਾ ਛਡਾਉਣਾ ਚਾਹੁੰਦੇ ਆ, ਜੇ ਛੱਡਣਾ ਚਾਹੁੰਦਾ ਅਗਲਾ ਵੀ ਮੂਹਰੋਂ।
ਓਏ ਨਹੀਂ, ਤੂੰ ਕਹਿਣਾ ਤੈਨੂੰ ਫੋਨ ਆ ਜਾਂਦੇ ਨੇ, ਮੈਂ ਪਤਾ ਕੀ ਆ, ਮੈਂ ਉਹਨਾਂ ਦੇ ਵੀ ਉਹੀ ਰਿਐਕਟ ਕਰਦਾ ਕਰਨਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਵੀ ਉਹ ਤੈਨੂੰ ਫੋਨ ਕਰਕੇ ਐਂ ਕਹਿੰਦੇ ਨੇ ਨਸ਼ਾ ਕਰ ਲੈ ਜਾਂ, ਮੈਂ ਐਂ ਕਹਿਣਾ ਵੀ ਯਾਰ ਉਹ ਆਪ ਵੀ ਇਹ ਰਾਹ ਤੋਂ ਭਟਕੇ ਹੋਏ ਨੇ।
ਹੂੰ ਹੂੰ
ਮੈਂ ਤਾਂ ਐਂ ਕਹਿਣਾ ਵੀ ਤੁਸੀਂ ਵੀ ਜਾਗੋ ਯਾਰ, ਜਦੋਂ ਕਰਨ ਛੱਡਣ ਦੀ ਕੋਸ਼ਿਸ਼ ਕਰਦਾ ਤੁਸੀਂ ਇਹਦੇ ਨਾਲ ਕਰੋ, ਕਿਤੇ ਤਾਂ ਤੁਸੀਂ ਵੀ ਸਾਡੇ ਨਾਲ ਹੋਵੋ ਵੀ ਠੀਕ ਹੈ ਯਾਰ, ਵੀ ਕੋਸ਼ਿਸ਼ ਤਾਂ ਕਰੋ ਹਨਾ। ਵੀ ਕਿੱਥੇ ਯਾਰ ਤੁਸੀਂ ਜੇ ਇੱਕ ਬੰਦਾ ਵੀਡੀਓ ਪਾਉਂਦਾ ਵੀ ਮੈਂ ਨਸ਼ਾ ਛੱਡਣਾ, ਤੁਸੀਂ ਉਹਨੂੰ ਆਫਰ ਕਰਦੇ ਹੋ, ਤਾਂ ਤਾਂ ਮੈਨੂੰ ਗਲਤ ਲੱਗਿਆ। ਪਰ ਜਦੋਂ ਮੈਂ ਉਹ ਡੂੰਘਾਈ 'ਚ ਸੋਚਦਾ ਫਿਰ ਮੈਨੂੰ ਐਂ ਆਉਂਦਾ ਯਾਰ ਵੀ ਉਹਨਾਂ ਦੇ ਦਿਮਾਗ ਹੀ ਉਸ ਤਰ੍ਹਾਂ ਦੇ ਹੋ ਗਏ ਹੁਣ, ਵੀ ਨਸ਼ੇ ਨੇ ਮਾਨਸਿਕਤਾ ਹੀ ਇੰਨੀ ਕਰਾਤੀ ਵੀ ਯਾਰ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਯਾਰ ਵੀ ਸਹੀ ਕੀ ਹੈ ਗਲਤ ਕੀ ਹੈ।
ਹਾਂ
ਤਾਂ ਹੀ ਉਹ ਮਤਲਬ ਕਿ ਤੂੰ ਤਾਂ ਸਹੀ ਡਿਸੀਜਨ ਲੈਂਦਾ ਸੀ, ਤਾਂ ਹੀ ਉਹ ਤੈਨੂੰ ਫੋਰਸ ਕਰਦੇ ਹਨਾ ਵੀ ਆ ਜਾ ਸਮਾਨ ਵਧੀਆ।
ਹੂੰ।
ਫਿਰ ਉਹੀ ਚੀਜ਼ਾਂ ਮੈਨੂੰ ਐਂ ਲੱਗਦਾ ਹੁੰਦਾ, ਤਾਂ ਹੀ ਮੈਂ ਕਹਿਣਾ ਹੁੰਦਾ ਯਾਰ ਵੀ ਜੇ ਕੋਈ ਸੁਧਰਦਾ ਸੁਧਰਨ ਦੇ ਦਿਓ ਹਨਾ, ਵੀ ਐਂ ਵੀ ਨਾ ਕਰੋ ਯਾਰ।
ਲੈ ਯਾਰ ਹੋਰ ਛੱਡੋ ਯਾਰ, ਗੱਲ ਦੱਸੇ ਸਮਾਜ, ਆਪਾਂ ਤਾਂ ਚੱਲ ਸਮਾਜ ਦੀ ਗੱਲ ਕਰਦੇ ਆ, ਸਮਾਜ ਤਾਂ ਫੇਰ ਵੀ ਬਹੁਤ ਦੂਰ ਦੀ ਗੱਲ ਆ। ਆਪਾਂ ਆਸੇ ਪਾਸੇ ਵਾਲੇ ਜਿਹੜੇ ਲੋਕ ਹੁੰਦੇ ਨੇ, ਚਾਹੇ ਰਿਸ਼ਤੇਦਾਰ ਮੰਨ ਲਓ, ਚਾਹੇ ਗਲੀ ਗਵਾਂਢ ਵਾਲੇ ਮੰਨ ਲਓ, ਪਹਿਲੀ ਗੱਲ ਤਾਂ ਉਹੀ ਨਹੀਂ ਪੈਰ ਲੱਗਣ ਦਿੰਦੇ।
ਹੂੰ
ਪਹਿਲਾਂ ਤਾਂ ਉਹੀ ਪਿੱਠ 'ਤੇ ਛੁਰੀਆਂ ਚਲਾਈ ਜਾਣਗੇ ਕਿ ਹਾਂ ਉਹ ਉਹਨਾਂ ਦਾ ਮੁੰਡਾ ਐਂ ਕਰਦਾ, ਉਹਨਾਂ ਦਾ ਐਂ ਕਰਦਾ ਗਾ। ਚੱਲ ਠੀਕ ਆ ਯਾਰ, ਕਰਿਆ ਸਭ ਨੇ ਕਰਿਆਗਾ, ਸਭ ਨੇ।
ਨਹੀਂ ਇਹ ਵੀ ਨਾ ਤੋੜ, ਇਹ ਇਹ ਇੱਥੇ ਤੂੰ ਗਲਤ ਆ, ਇਹ ਵੀ ਨਾ ਐਂ ਕਹਿ ਯਾਰ ਵੀ ਠੀਕ ਆ।
ਐ ਨਹੀਂ ਕਹਿੰਦਾ ਕਹਿ- ਮੇਰੀ ਗੱਲ ਸੁਣ, ਖੜਾ ਕਰ ਬਾਈ ਮੇਰੀ, ਮੈਂ ਤੇਰੀ ਗੱਲ, ਮੇਰੀ ਗੱਲ ਸੁਣ, ਨਹੀਂ
ਮੈਂ ਤੈਨੂੰ ਐਂ ਕਹਿਣਾ ਵੀ ਯਾਰ ਉਹ ਸੱਚ ਹੈ, ਸੱਚ ਕੌੜਾ ਹੁੰਦਾ, ਉਹ ਤੈਨੂੰ ਕੌੜਾ ਲੱਗਦਾ ਜਦੋਂ ਅਗਲਾ ਕਹਿੰਦਾ ਵੀ ਯਾਰ ਨਸ਼ਾ ਕਰਦਾ, ਉਹ ਤੈਨੂੰ ਔਖਾ ਲੱਗਦਾ, ਉਹ ਸੱਚ ਹੈ, ਪਰ ਸੱਚ ਕੌੜਾ ਹੁੰਦਾ।
ਪਹਿਲਾਂ ਕਹਿੰਦਾ ਸੀ, ਮੇਰੀ ਗੱਲ ਸੁਣ ਬਾਈ, ਤੇਰੀ ਗੱਲ ਜਮਾ ਜਾਇਜ਼ ਆ, ਮੈਂ ਇਹ ਵੀ ਗੱਲ ਮੰਨਦਾ ਕਿ ਉਹ ਗੱਲ ਉਹ ਸਹੀ ਕਹਿੰਦੇ ਨੇ।
ਹੂੰ ਹੂੰ ਹਾਂ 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 ਹਾਂ
ਪਹਿਲਾਂ ਕਹਿੰਦੇ ਸੀ, ਪਹਿਲਾਂ ਮੈਂ ਕਰਦਾ ਸੀਗਾ, ਠੀਕ ਆ, ਹੁਣ ਤਾਂ ਤੈਨੂੰ ਵੀ ਪਤਾ ਨਹੀਂ ਕਰਦਾ। ਇਹ ਗੱਲ ਕੱਲ ਪਰਸੋਂ ਦੀ ਆ, ਪਹਿਲਾਂ ਦੀ ਨਹੀਂ ਹੈਗੀ, ਪਹਿਲਾਂ ਦੀ ਹੁੰਦੀ ਫਿਰ ਮੈਂ ਚੁੱਪ ਕਰ ਜਾਂਦਾ।
ਉਹ ਉਹ ਯਾਰ ਫਿਰ ਆਪਾਂ ਫਿਰ ਆਏ ਆ, ਕੋਈ ਨਾ ਫਿਰ ਤੇ ਫਿਰ ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ।
ਉਹ ਨਹੀਂ, ਫਿਰ ਮੈਂ ਇਹੀ ਗੱਲ, ਚਲੋ ਇਹ ਵੀ ਗੱਲ ਮੈਂ ਮੰਨੀ, ਫਿਰ ਮੈਂ ਹਾਂ ਹਾਂ
ਨਹੀਂ, ਇਹਦਾ ਵੀ ਤੈਨੂੰ ਉੱਤਰ ਦੇਤਾ ਫਿਰ ਵੀ ਇਹ ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ। ਤੂੰ ਆ ਛੱਡਿਆ ਕੋਈ ਨਾ, ਹਾਲੇ ਦੋ ਮਹੀਨੇ ਹੋਏ ਨੇ, ਕੋਈ ਖਾਸ ਨਹੀਂ।
ਹੂੰ ਉਹ
ਅਮਲੀ ਕਹਾਉਣ ਤੇ ਵੀ ਟਾਈਮ ਲੱਗਿਆ ਹੋਇਆ ਤੈਨੂੰ। ਇੱਕ ਦਿਨ ਚ ਆਏ, ਇੱਕ ਦਿਨ ਚ ਹੀ ਥੋੜੀ ਕਹਤਾ ਸੀ ਜਦੇ ਤੈਂ ਨਸ਼ਾ ਕਰ ਲਿਆ ਸੀ ਵੀ ਉਹ ਆਉਂਦਾ ਕਰਨ ਦਾ ਨਸ਼ਾ ਕਰਦਾ।
ਹਾਂ
ਟਾਈਮ ਜੀ ਲੱਗਿਆ ਸੀ ਨਾ, ਜਦੋਂ ਸਾ- ਸਾਲ ਦੋ ਸਾਲ ਲੰਘ ਗਏ ਫੇਰ ਹੀ ਲੋਕ ਕਹਿਣ ਲੱਗੇ ਨਾ ਵੀ ਕਰਨ ਨਸ਼ਾ ਕਰਦਾ। ਠੀਕ ਆ, ਉਵੇਂ ਜਦੋਂ ਤੂੰ ਛੱਡਿਆ ਛੱਡਿਆ ਵੀ ਜਦੋਂ ਦਿਖੂ ਲੋਕਾਂ ਨੂੰ, ਪੰਜ ਛੇ ਮਹੀਨੇ ਲੰਘਣਗੇ, ਸਾਲ ਲੰਘੂ, ਫਿਰ ਆਪੇ ਲੋਕ ਕਹਿਣਗੇ ਵੀ ਠੀਕ ਆ ਯਾਰ, ਕਹਿਣਗੇ।
ਹੂੰ ਗੱਲ ਤਾਂ ਉੱਥੇ ਹੀ ਆ ਗਈ, ਗ- ਗੱਲ ਤਾਂ ਉੱਥੇ ਹੀ ਆ ਗਈ। ਗੱਲ ਮੈਂ ਕਹਿਣਾ ਕੀ ਚਾਹਣਾ, ਹਾਂ
ਹਾਂ, ਚਾਹੇ ਨਾ ਕਹਿਣ ਯਾਰ, ਉਹਤੇ ਪਤਾ ਤਾਂ ਲੱਗੂ ਉਹਨਾਂ ਨੂੰ, ਸੱਚ ਤਾਂ ਸੱਚ ਹੀ ਰਹਿੰਦਾ ਹੁੰਦਾ ਫਿਰ ਉਹ ਉਹਤੇ ਤੈਨੂੰ ਔਖਾ ਨਹੀਂ ਲੱਗਣਾ।
ਬਈ ਯਾਰ ਮੈਨੂੰ ਮੈਨੂੰ ਨਹੀਂ ਔਖਾ ਲੱਗਦਾ ਉਹ ਗੱਲਾਂ ਤੋਂ।
ਹਾਂ।
ਜਿਵੇਂ ਕਹਿੰਦੇ ਆ ਕਿ ਮੈਂ ਕਹਿਣਾ ਕਿ ਮੈਨੂੰ ਕਹਿੰਦੇ ਨੇ ਕਿ ਮੈਨੂੰ ਖਿੱਚ ਚੜ੍ਹਦੀ ਉਹ ਗੱਲ, ਉਹ ਗੱਲ ਨਹੀਂ ਕਹਿ ਰਿਹਾ ਚਾਹੁੰਦਾ।
ਹੂੰ
ਉਹ ਗੱਲ ਕਰਦੇ ਨੇ ਮੇਰੇ ਘਰਦਿਆਂ ਨਾਲ, ਕਹਿੰਦੇ ਨੇ ਉਹਨਾਂ ਨੂੰ ਯਾਰ ਜੇ ਕਿੱਥੇ ਦਾ ਮੈਂ ਆਪਣੇ ਘਰਦਿਆਂ ਨੂੰ ਯਾਰ ਕਹਿ ਰਿਹਾ, ਬਹੁਤ ਜ਼ੋਰ ਲਾ ਰਿਹਾ ਕਿ ਨਹੀਂ ਹਨਾ, ਹੁਣ ਤਾਂ ਠੀਕ ਹੈ, ਤੁਹਾਨੂੰ ਵੀ ਪਤਾ ਟੈਸਟ ਵੀ ਕਰਾਇਆ ਬਾਈ ਤੂੰ ਯਾਰ ਮੇਰਾ, ਤੂੰ ਦੇਖੀ ਗਿਆ ਸੈਂਪਲ ਮੇਰਾ ਉਦੋਂ ਆਪਾਂ ਹਸਪਤਾਲ 'ਚ ਕਰਾਇਆ ਸੀਗਾ।
ਹੂੰ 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 ਹੂੰ
ਤੇ ਬਾਕੀ ਯਾਰ ਉਹ ਗ- ਉਹ ਗੱਲ ਮੇਰੇ ਨਾਲ ਮੈਨੂੰ ਕਹਿ ਲੈਣਾ, ਮੈਂ ਤੇ ਤੈਨੂੰ ਪਤਾ ਬਈ ਮੈਂ ਇੱਧਰ ਹੀ ਪਾ ਕੇ ਇੱਧਰ ਹੀ ਕੱਢ ਦੇਣੀ ਆ, ਮੈਂ ਨਹੀਂ ਇੰਨਾ ਗੌਰ ਕਰਨਾ।
ਹੂੰ ਹੂੰ ਹੂੰ।
ਘਰਦਿਆਂ ਦੇ ਮਨ 'ਚ ਇੱਕ ਪਾਸੇ ਯਾਰ ਜਿੱਦਾਂ ਮਰਜ਼ੀ ਯਾਰ, ਮੈਂ ਚਾਹੇ ਜਿੰਨਾ ਮਰਜ਼ੀ ਯਕੀਨ ਹੋਵੇ ਘਰਦਿਆਂ ਨੂੰ, ਹੁਣ ਵੀ ਚਾਹੇ ਜਿੰਨਾ ਮਰਜ਼ੀ ਹੋ ਗਿਆ ਹੋਵੇ, ਪਰ ਇੱਕ ਪਾਸੇ ਉਹਨਾਂ ਦੇ ਡਰ ਰਹਿੰਦਾ ਹੀ ਆ। ਮੈਂ ਸਿਰਫ ਇਹ ਚਾਹੁੰਦਾਗਾ,
ਯਾਰ ਘਰਦਿਆਂ ਨੇ ਤਾਂ ਡਰ ਰਹੂ ਰਹੂ ਯਾਰ, ਹਾਲੇ ਰਹੂਗਾ ਘਰਦਿਆਂ ਨੇ। ਜੇ ਤੂੰ ਡਰ ਕਹਿਣਾ ਹੁੰਦਾ ਕਰਦਾ ਹਰੇਕ ਦੇ ਆ, ਮੇਰੇ ਘਰਦਿਆਂ ਨੇ ਵੀ ਸਾਲ ਤਾਂ ਰਿਹਾ ਹੀ ਸੀ।
ਉਹ ਤਾਂ ਗੱਲ ਮੇਰੀ ਗੱਲ ਸੁਣ ਜਾਣੀ ਬਾਈ ਯਾਰ,
ਤੈਨੂੰ ਦੱਸਿਆ ਮੈਂ ਪਰ ਮੈਨੂੰ ਕਹਿ ਦਿੰਦੇ ਸੀ ਵੀ ਕਿੱਥੇ ਆਏ ਆ, ਘਰਦਿਆਂ ਦਾ ਰਹੂਗਾ ਯਾਰ।
ਗੱਲ ਨਹੀਂ ਸਮਝਦਾ ਤੂੰ, ਮੇਰੀ ਗੱਲ ਨਹੀਂ, ਮੇਰੀ ਗੱਲ ਦਾ ਮੈਂ ਗੱਲ ਇਹ ਕਹਿਣਾ ਚਾਹਣਾ ਕਿ ਯਾਰ ਜਦ ਬੰਦਾ ਮੂਹਰੋਂ ਛੱਡ ਰਿਹਾ, ਚੱਲ ਠੀਕ ਆ ਛੱਡ ਵੀ ਰਿਹਾਗਾ, ਚੱਲ ਕੁਛ ਵੀ ਆ, ਮੇਰੇ ਘਰ ਦੇ ਵੀ ਯਾਰ ਸਾਰਿਆਂ ਦਾ ਜ਼ੋਰ ਲੱਗਿਆ ਪਿਆ ਸੀ, ਤੇਰਾ ਲੱਗਿਆ ਪਿਆ, ਮੇਰੇ ਘਰ ਦੇ ਨਾਲ ਲੱਗਿਆ ਪਿਆ, ਹੋਰ ਮੇਰੇ ਹੈਗੇ ਨੇ, ਵਾਈਫ ਵੀ ਹੈਗੀ ਆ ਯਾਰ, ਠੀਕ ਆ ਯਾਰ
ਹੂੰ ਹੂੰ ਹੂੰ। ਘਰਦਿਆਂ ਦਾ ਯਾਰ ਹਰੇਕ ਨੂੰ ਹੀ ਹੁੰਦਾ ਯਾਰ, ਹਰੇਕ ਦੇ ਘਰ ਦੇ ਜਿਹਦਾ ਵੀ ਜਵਾਕ ਨਸ਼ਾ ਕਰਦਾ ਯਾਰ, ਹਰੇਕ ਦੇ ਮਾਂ ਪਿਓ ਨੂੰ ਅਗਲਾ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਖੜਦਾ ਹੁੰਦਾ।
ਹੈਗੇ ਆ, ਠੀਕ ਹੈ ਨਾ। ਹੁਣ ਕਿੱਥੇ ਹੂੰ
ਅਗਲੇ ਨੂੰ ਐ ਹੁੰਦਾ ਵੀ ਸਾਡਾ ਪੁੱਤ ਨਸ਼ੇ ਚੋਂ ਨਿਕਲੇ, ਠੀਕ ਹੈ।
ਕਰਦਾ ਖੜਦਾ ਨਾ ਕਿ ਹੁਣ ਮੇਰੀ ਗੱਲ ਸੁਣ, ਹੁਣ ਤੂੰ ਮੰਨ ਕੇ ਚੱਲ ਬਈ ਤੂੰ ਨਸ਼ੇ ਚੱਲ ਛਡਾਉਣਾ ਗਾ, ਮੈਂ ਤੇਰੇ ਘਰਦਿਆਂ ਨੂੰ ਪਿੱਠ ਪਿੱਛੇ ਕਹੀ ਜਾਵਾਂ ਨਾ ਕਿ ਕਿ ਉਹ ਤਾਂ ਕਿੱਥੇ ਛਡਾ ਲੂਗਾ, ਕਿੱਥੇ ਦਾ ਮੈਂ ਤੇਰੇ ਤੈਨੂੰ ਕਹਾਂ, ਤੂੰ ਤਾਂ ਠੀਕ ਹੈ ਨਾ, ਇਹ ਚੀਜ਼ ਕਹਿਤੀ ਕਿ
ਹੂੰ। ਫਿਰ ਇਹਦਾ ਮੈਂ ਤੈਨੂੰ ਪਹਿਲੀ ਸਵਾਲ 'ਚ ਜਵਾਬ ਦੇ ਕੇ ਦੱਸਦਾ ਵੀ ਨੈਗੇਟਿਵਿਟੀ ਸੁਣਨੀ ਨਹੀਂ ਕਿਸੇ ਦੀ। ਜੇ ਕੋਈ ਉਹ ਗੱਲ ਵੀ ਸੁਣ ਲੈਣਾ, ਕੋਈ ਗੱਲ ਨਹੀਂ ਯਾਰ, ਇਹ ਇੰਨਾ ਨਾ ਸੀਰੀਅਸ।
ਆਪਾਂ ਤਾਂ ਨਹੀਂ ਸੁਣਦੇ। ਬੰਦ ਕਰ ਯਾਰ ਭਾਈ, ਉਹ ਇਹ ਚੀਜ਼ ਨਹੀਂ ਕਹਿਣਾ ਚਾਹੁੰਦਾ ਯਾਰ।
ਹਾਂ, ਚੱਲ ਕੋਈ ਨਾ, ਚੱਲੀ ਜਾਣ ਦੇ ਫਿਰ, ਕੋਈ ਨਾ ਕਹੀ ਚੱਲ, ਇਹਦਾ ਮੈਂ ਆਪੇ ਐਡਿਟ ਕਰ ਦੂੰ ਬਾਅਦ ਚ।
ਹੋਰ ਕਹਿਣਾ ਮੈਂ ਚਾਹਣਾਗਾ ਕਿ ਘਰਦਿਆਂ ਨੂੰ ਕਿ ਘਰ ਦੇ ਇੱਕ ਪਾਸੇ ਇਦਾਂ ਸੋਚਦੇ ਨੇ, ਉਹ ਗੱਲ ਕਹਿਣਾ ਚਾਹਣਾ ਤੂੰ ਮੈਂ।
ਕਿਵੇਂ?